ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਮੁੱਖ ਮੰਤਰੀ Bhagwant mann ਹੋ ਗਏ ਕਿਸਾਨਾਂ ਨੂੰ ਸਿੱਧੇ। ਇੱਕ ਨਵਾਂ ਆਦੇਸ਼ ਜਾਰੀ ਕਰ ਦਿੱਤਾ ਗਿਆ ਹੈ ਪੰਜਾਬ ਦੇ ਮੁੱਖ ਮੰਤਰੀ Bhagwant mann ਵੱਲੋਂ। ਇਹ ਤਾਂ ਗੱਲ ਪਹਿਲਾਂ ਹੀ ਕਹਿ ਦਿੱਤੀ ਸੀ ਜਦੋਂ ਭਾਖੜਾ ਦੇ ਡੈਮ ਤੇ ਵਿਰੋਧ ਕੀਤਾ ਗਿਆ ਕਿ ਪਾਣੀ ਦਾ ਇੱਕ ਐਕਸਟਰਾ ਤੁਪਕਾ ਬੂੰਦ ਹਰਿਆਣਾ ਤੇ ਹਰਿਆਣੇ ਦੇ ਲੋਕਾਂ ਨੂੰ ਨਹੀਂ ਦਿੱਤਾ ਜਾਵੇਗਾ। ਉੱਥੇ ਇਹ ਵੀ ਗੱਲ ਕਹੀ ਸੀ Bhagwant mann ਨੇ ਕਿ ਪੰਜਾਬ ਦੇ ਵਾਸਤੇ ਅਸੀਂ ਪਾਣੀਆਂ ਦੀ ਗੱਲ ਕਰ ਰਹੇ ਹਾਂ, ਪੰਜਾਬ ਦੀਆਂ ਫਸਲਾਂ ਨੂੰ ਪਾਣੀ ਮਿਲੇਗਾ, ਪੰਜਾਬ ਦੇ ਜ਼ਮੀਨੀ ਪੱਧਰ ਦਾ ਪਾਣੀ ਉਚਲਾ ਉੱਤੇ ਉੱਪਰ ਆਵੇਗਾ ਜੇਕਰ ਅਸੀਂ ਭਾਖੜਾ ਡੈਮ ਦਾ ਪਾਣੀ ਸਿਰਫ ਪੰਜਾਬ ਦੀਆਂ ਫਸਲਾਂ ਅਤੇ ਪੰਜਾਬ ਦੇ ਲੋਕਾਂ ਵਾਸਤੇ ਵਰਤਦੇ ਹਾਂ। ਪੰਜਾਬ ਦੇ ਕਿਸਾਨਾਂ ਵੱਲੋਂ ਸਮਰਥਨ ਨਹੀਂ ਕੀਤਾ ਗਿਆ ਤੇ ਸੂਬੇ ਦੇ ਮੁੱਖ ਮੰਤਰੀ Bhagwant mann ਸਿੱਧੇ ਹੋ ਗਏ ਕਿ ਇਹਨਾਂ ਨੂੰ ਏਸੀ ਵਾਲੀਆਂ ਟਰਾਲੀਆਂ ਚਾਹੀਦੀਆਂ ਨੇ, ਇਹਨਾਂ ਨੂੰ ਫੰਡਾਂ ਚਾਹੀਦੀਆਂ ਨੇ, ਇਹ ਧਰਨੇ ਮੁਜ਼ਾਹਰੇ ਪ੍ਰੋਟੈਸਟ ਕਰਕੇ ਆਪਣੇ ਜਿਹੜੇ ਨੇ ਘਰ ਚਲਾਉਂਦੇ ਨੇ, ਸਿਆਸਤ ਕਰਦੇ ਨੇ ਰੋਜੀ ਰੋਟੀ ਵਾਸਤੇ। ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਕਿਹਾ ਕਿ ਇਹ ਜਦੋਂ ਆਉਣਗੇ ਫਿਰ ਦੱਸਾਂਗਾ ਕਿ ਫੈਸਲੇ ਕਿਵੇਂ ਲਈਦੇ ਨੇ ਤੇ ਕਿਵੇਂ ਕਰਨਾ ਹੈ। ਉਹ ਦੋ ਦਿਨ ਪਹਿਲਾਂ ਇੱਕ ਵੱਡਾ ਬਿਆਨ ਆਇਆ ਕਿ ਹੁਣ ਪੰਜਾਬ ਦੇ ਲੋਕਾਂ ਨੂੰ ਜਿਹੜਾ ਪਾਣੀ ਹੈ ਝੋਨੇ ਦੀ ਬਿਜਾਈ ਵਾਸਤੇ, ਫਸਲ ਵਾਸਤੇ, ਉਹ ਰਾਤ ਨੂੰ ਮਿਲੇਗਾ। ਲੇਕਿਨ ਇੱਥੇ ਹੁਣ ਦੂਜਾ ਫੈਸਲਾ ਵੱਡਾ ਆ ਗਿਆ ਹੈ। ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਕਿਹਾ ਹੈ ਕਿ ਚਾਰ ਕਿੱਲਿਆਂ ਵਾਲਿਆਂ ਕੋਲ ਵੀ ਉਹੀ ਟਰੈਕਟਰ ਹੈ, ਚਾਲੀ ਕਿੱਲਿਆਂ ਵਾਲਿਆਂ ਕੋਲ ਵੀ ਉਹੀ ਟਰੈਕਟਰ ਹੈ। ਉਹਨਾਂ ਨੇ ਕਿਹਾ ਕਿ ਐਡੇ ਐਡੇ ਵੱਡੇ ਟਰੈਕਟਰਾਂ ਉੱਤੇ ਦੋ ਦੋ ਲੱਖ ਦਾ ਸਾਊਂਡ ਸਿਸਟਮ ਲਗਾ ਰੱਖਿਆ ਹੈ ਪੰਜਾਬੀਆਂ ਨੇ। ਜਦੋਂ ਸੁਸਾਇਟੀ ਦੇ ਲੋਨ ਦੀਆਂ ਕਿਸ਼ਤਾਂ ਦੀ ਗੱਲ ਆਉਂਦੀ ਹੈ ਤੇ ਫਿਰ ਕਿਸ਼ਤਾਂ ਭਰੀਆਂ ਨਹੀਂ ਜਾਂਦੀਆਂ। ਹੁਣ ਵੇਖੀ ਚੱਲੋ, ਇਹਨਾਂ ਤੇ ਹੋਵੇਗੀ ਵੱਡੀ ਕਾਰਵਾਈ। ਉਹਨਾਂ ਕਿਹਾ ਕਿ ਦੋ ਕਿੱਲਿਆਂ ਵਾਲੇ ਕੋਲ, ਚਾਰ ਕਿੱਲਿਆਂ ਵਾਲਿਆਂ ਕੋਲ ਉਹ ਵੀ ਟਰੈਕਟਰ ਹੈ, ਜਿਨ੍ਹਾਂ ਦੇ ਕੋਲ ਚਾਲੀ ਤੋਂ ਪੰਜਾਹ ਸੌ ਕਿੱਲਾ ਹੈ ਉਹਨਾਂ ਦੇ ਕੋਲ ਵੀ ਇਹ ਟਰੈਕਟਰ ਹੈ। ਜਦੋਂ ਸੁਸਾਇਟੀ ਦੀਆਂ ਲੋਨ ਦੀਆਂ ਕਿਸ਼ਤਾਂ ਇਹਨਾਂ ਕੋਲੋਂ ਭਰੀਆਂ ਨਹੀਂ ਜਾਂਦੀਆਂ ਤੇ ਫਿਰ ਇਹਨਾਂ ਨੇ ਦੋ ਦੋ ਲੱਖ ਰੁਪਏ ਦੇ ਸਾਊਂਡ ਸਿਸਟਮ ਟਰੈਕਟਰਾਂ ਉੱਤੇ ਕਿੱਥੋਂ ਲਵਾਏ? ਉਹਨਾਂ ਨੇ ਕਿਹਾ ਕਿ ਇਹਨਾਂ ਨੇ ਟਰੈਕਟਰਾਂ ਦੇ ਟਾਇਰ ਵੀ ਐਡੇ ਵੱਡੇ ਵੱਡੇ ਕਰਾ ਲਏ ਨੇ ਕਿ ਕਿਸਾਨਾਂ ਨੂੰ ਪਤਾ ਨਹੀਂ ਲੱਗਦਾ ਟਾਇਰ ਪਿਛਲੇ ਕਿਹੜੇ ਨੇ ਤੇ ਅਗਲੇ ਕਿਹੜੇ ਨੇ। ਲੇਕਿਨ ਹੁਣ ਪੰਜਾਬ ਦੇ ਮੁੱਖ ਮੰਤਰੀ ਕਹਿ ਰਹੇ ਨੇ ਕਿ ਲਗਭਗ ਜਿੰਨਾ ਚ ਪੰਜਾਬ ਦੇ ਕੋਲ ਰਕਬਾ ਹੈ ਉਸ ਦੇ ਹਿਸਾਬ ਦੇ ਨਾਲ ਸੱਠ ਤੋਂ ਸੱਤਰ ਪਰਸੈਂਟ ਪੰਜਾਬ ਦੇ ਵਿੱਚ ਟਰੈਕਟਰ ਜ਼ਿਆਦਾ ਹੈ। ਕਹਿੰਦਾ ਹੁਣ ਕਿਸ਼ਤਾਂ ਨਹੀਂ ਭਰੀਆਂ ਜਾਂਦੀਆਂ, ਹੁਣ ਵੇਖੀ ਚੱਲਿਓ ਇਹਨਾਂ ਤੇ ਹੋਵੇਗੀ ਵੱਡੀ ਕਾਰਵਾਈ। ਯਾਨੀ ਕਿ ਸਿੱਧਾ ਚੈਲੰਜ ਕੀਤਾ ਗਿਆ ਹੈ ਪੰਜਾਬ ਦੇ ਕਿਸਾਨਾਂ ਨੂੰ। ਇੱਕ ਸੋਸ਼ਲ ਮੀਡੀਆ ਤੇ ਜਿਹੜੀ ਪੋਸਟ ਹੈ ਉਹ ਬੜੀ ਵਾਇਰਲ ਹੋ ਗਈ ਹੈ, ਵਾਇਰਲ ਹੋ ਰਹੀ ਹੈ।
ਸੂਬੇ ਦੇ ਮੁੱਖ ਮੰਤਰੀ Bhagwant mann ਕਹਿੰਦੇ ਨੇ ਚਾਰ ਕਿੱਲਿਆਂ ਵਾਲਿਆਂ ਕੋਲ ਉਹੀ ਟਰੈਕਟਰ, ਸੱਠ ਕਿੱਲਿਆਂ ਵਾਲਿਆਂ ਕੋਲ ਉਹੀ ਟਰੈਕਟਰ। ਇਹਨਾਂ ਨੇ ਟਰੈਕਟਰਾਂ ਉੱਤੇ ਦੋ ਦੋ ਲੱਖ ਰੁਪਏ ਦੇ ਸਾਊਂਡ ਸਿਸਟਮ ਲਵਾਏ ਹੋਏ ਨੇ। ਇਹਨਾਂ ਨੇ ਟਾਇਰ ਵੱਡੇ ਵੱਡੇ ਟਰੈਕਟਰਾਂ ਨੂੰ ਪਾ ਕੇ ਕੀ ਕਰਨੇ? ਤੇ ਜਦੋਂ ਇਹਨਾਂ ਦੀਆਂ ਬੈਂਕਾਂ ਦੀਆਂ ਜਾਂ ਸੁਸਾਇਟੀ ਦੀਆਂ ਲੋਨ ਦੀਆਂ ਕਿਸ਼ਤਾਂ ਆਉਂਦੀਆਂ ਨੇ, ਇਹ ਫਿਰ ਪ੍ਰੋਟੈਸਟ ਕਰਦੇ ਨੇ। ਇਹ ਕਹਿੰਦੇ ਨੇ ਸਾਡਾ ਕਰਜ਼ਾ ਮਾਫ ਕਰ ਦਿਓ। ਸੱਠ ਤੋਂ ਸੱਤਰ ਪਰਸੈਂਟ ਪੰਜਾਬ ਦੇ ਵਿੱਚ ਟਰੈਕਟਰ ਜਿੰਨੀ ਜ਼ਮੀਨ ਹੈ ਉਸ ਨਾਲੋਂ ਜ਼ਿਆਦਾ ਨੇ, ਤੇ ਇਹਨਾਂ ਨੂੰ ਇਸ ਗੱਲ ਦਾ ਅੰਦਾਜ਼ਾ ਹੋਣਾ ਚਾਹੀਦਾ। ਕਹਿੰਦਾ ਹੁਣ ਇਹਨਾਂ ਤੇ ਕਾਰਵਾਈ ਹੋਵੇਗੀ। ਹੁਣ ਦੇਖੀ ਚੱਲਿਓ ਇਹਨਾਂ ਉੱਤੇ ਕੀ ਹੁੰਦਾ, ਕਿਉਂਕਿ ਸੂਬੇ ਦੇ ਮੁੱਖ ਮੰਤਰੀ Bhagwant mann ਨੇ ਪਹਿਲਾਂ ਹੀ ਕਹਿ ਦਿੱਤਾ ਸੀ, ਜਦੋਂ ਪੰਜਾਬ ਦੇ ਕਿਸਾਨ ਪੰਜਾਬ ਦੇ ਮੁੱਖ ਮੰਤਰੀ Bhagwant mann ਦੇ ਹੱਕ ਵਿੱਚ ਨਹੀਂ ਖੜੇ ਸੀ ਪੰਜਾਬ ਦੇ ਪਾਣੀਆਂ ਦੇ ਮੁੱਦੇ ਨੂੰ ਲੈ ਕੇ। ਦੂਸਰੇ ਪਾਸੇ ਜੇ ਅਸੀਂ ਗੱਲ ਕਰੀਏ, ਹੁਣ ਉਹਨਾਂ ਨੇ ਕਿਹਾ ਕਿ ਪਾਣੀ ਰਾਤ ਨੂੰ ਮਿਲੇਗਾ। ਇੱਧਰ ਹੁਣ ਹੱਥ ਧੋ ਕੇ ਪਿੱਛੇ ਪੈ ਗਏ ਨੇ ਕਿਸਾਨਾਂ ਦੇ ਟਰੈਕਟਰਾਂ ਦੇ।